ਲੁਧਿਆਣੇ ਤੋਂ ਚੱਲ ਕੇ ਇਹ ਕੁੜੀ ਆਪਣੇ ਦੋਸਤ ਗੁਲਜ਼ਾਰ ਨੂੰ ਮਿਲਣ ਦੇ ਲਈ ਜਾ ਰਹੀ ਸੀ। ਗੁਲਜ਼ਾਰਪ੍ਰੀਤ ਸਿੰਘ ਇਸ ਮੁੰਡੇ ਦਾ ਨਾਮ ਹੈ, ਪਰ ਦੋਹਾਂ ਦੇ ਮਿਲਣ ਦੇ ਵਿਚਾਲੇ ਇੱਕ ਹੋਰ ਮੁੰਡਾ ਵਿੱਚ ਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਸ ਆਸ਼ਿਕ ਦੇ ਵੱਲੋਂ ਉਸ ਮੁੰਡੇ ਦੀ ਜਾਨ ਲੈ ਲਈ ਗਈ। ਬੇਹੱਦ ਹੀ ਗੰਭੀਰ ਅਤੇ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਜਵਾਨ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪਤਾ ਨਹੀਂ ਲੱਗ ਪਾ ਰਿਹਾ ਸੀ ਕਿ ਉਸ ਦੇ ਨਾਲ ਇਸ ਵਾਰਦਾਤ ਨੂੰ ਕਿਸ ਨੇ ਅੰਜਾਮ ਦਿੱਤਾ, ਪਰ ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਇਸ ਕੇਸ ਨੂੰ ਸੁਲਝਾਉਂਦੇ ਹੋਏ ਮੁੰਡਾ ਅਤੇ ਕੁੜੀ ਨੂੰ ਗ੍ਰਿਫਤਾਰ ਕੀਤਾ, ਜੋ ਕਿ ਆਪਸ ਦੇ ਵਿੱਚ ਪ੍ਰੇਮੀ ਪ੍ਰੇਮਿਕਾ ਨੇ। ਦੋਹਾਂ ਨੇ ਮਿਲ ਕੇ ਹੀ ਮੁੰਡੇ ਦੀ ਜਾਨ ਲਈ ਹੈ ਤੇ ਇਸ ਬਾਬਤ ਹੁਣ ਤੱਕ ਜੋ ਕੁਝ ਸਾਹਮਣੇ ਆਇਆ, ਉਹ ਸਾਰਾ ਕੁਝ ਜਾਣ ਲੈਂਦੇ ਹਾਂ। ਟਾਂਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਪੁਲਿਸ ਦੇ ਵੱਲੋਂ ਮੁੰਡੇ ਅਤੇ ਉਸ ਦੀ ਸਹੇਲੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਜੀ, ਇੱਕ ਰਾਪੁਰ ਪਿੰਡ ਟਾਂਡਾ ਵਿਖੇ ਦੇ ਨੇੜੇ ਚੁਲਾਂਗ ਅੱਡੇ ਦੇ ਕੋਲ 8 ਤਾਰੀਖ ਨੂੰ ਇੱਕ ਦੀ ਪੁਲਿਸ ਨੂੰ ਰਿਪੋਰਟ ਕੀਤੀ ਗਈ ਸੀਗੀ, ਜਿਹੜੀ ਲੇਟਰ ਔਨ ਆਇਡੈਂਟੀਫਾਈ ਹੋਈ ਅਜੇ ਕੁਮਾਰ ਵਜੋਂ। ਤੇ ਆ ਸ਼ੁਰੂ ਤੋਂ ਇੱਕ ਬਲਾਈਂਡ ਮਰਡਰ ਕੇਸ ਸੀਗਾ, ਜਿਹਨੂੰ ਪੁਲਿਸ ਨੇ ਫਰਦਰ ਇਨਵੈਸਟੀਗੇਟ ਕਰਦੇ ਹੋਏ SPD Sarabjit Lohia, DSP Mister Davinder Bajwa, SHO Gurinder Nagra, IPS probationer Gazalpreet ਤੇ ਨਾਲ ਸਾਡੇ ਸੀਆਈਏ ਦੀ ਟੀਮ ਨੇ, ਵੱਖ-ਵੱਖ ਟੀਮਾਂ ਨੇ ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਲਗਭਗ 25 ਤੋਂ 30 ਕਿਲੋਮੀਟਰ ਤੱਕ ਦੇ ਕੈਮਰੇ ਐਗਜ਼ਾਮਿਨ ਕੀਤੇ, ਨਾਲ ਟੈਕਨੀਕਲ ਸਪੋਰਟ ਦੇ ਨਾਲ, ਜਿਹੜਾ ਸਾਡੀ ਟੈਕਨੀਕਲ ਯੂਨਿਟ ਹੈਗੀ ਉਹਦੇ ਸਪੋਰਟ ਦੇ ਨਾਲ ਸਾਰੇ ਕੇਸ ਨੂੰ ਇਨਵੈਸਟੀਗੇਟ ਕੀਤਾ। ਤੇ ਕਾਫੀ ਮਿਹਨਤ ਤੋਂ ਬਾਅਦ ਤੇ ਲਗਭਗ 5-6 ਦਿਨ ਦੀ ਲਗਾਤਾਰ ਮਿਹਨਤ ਤੋਂ ਬਾਅਦ 14 ਤਾਰੀਖ ਨੂੰ ਸਾਡੀ ਟੀਮ ਨੇ ਇੱਕ ਸ਼ੱਕੀ ਲੇਡੀ ਜਰੀਨਾ ਖਾਤੂਨ ਨੂੰ ਲੁਧਿਆਣੇ ਤੋਂ ਕਾਬੂ ਕੀਤਾ, ਟਿੱਬਾ ਪੁਲਿਸ ਸਟੇਸ਼ਨ ਦੇ ਏਰੀਆ ਤੋਂ। ਤੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਹੈਗਾ ਉਹ ਜਰੀਨਾ ਖਾਤੂਨ ਨੇ ਰਿਵੀਲ ਕੀਤਾ ਕਿ ਉਹਨੇ ਆਪਣੇ ਸਾਥੀ ਗੁਲਜ਼ਾਰਪ੍ਰੀਤ ਨੂੰ ਜਦੋਂ ਮਿਲਣ ਜਾ ਰਹੀ ਸੀਗੀ, ਉਦੋਂ ਗੁਲਜ਼ਾਰਪ੍ਰੀਤ ਜਦੋਂ ਉਹਨੂੰ ਮਿਲਣ ਆਉਣ ਲੱਗਿਆ ਸੀਗਾ, ਉਸੇ ਟਾਈਮ ਜਿਹੜਾ ਡਿਸੀਜ਼ਡ ਹੈਗਾ ਅਜੇ ਕੁਮਾਰ, ਉਹ ਉਹਨੂੰ ਮਿਲਦਾ ਹੈਗਾ ਤੇ ਉਹ ਰੋਕ ਕੇ ਉਹਦੇ ਨਾਲ ਬਦਤਮੀਜ਼ੀ ਕਰਦਾ ਹੈਗਾ। ਇਨ ਬਿਟਵੀਨ ਗੁਲਜ਼ਾਰਪ੍ਰੀਤ ਆਂਦਾ ਹੈਗਾ, ਉਹ ਤੈਸ਼ 'ਚ ਆ ਕੇ ਉਹਦੇ ਤੇ ਅਟੈਕ ਕਰ ਦਿੰਦਾ ਹੈਗਾ ਤੇ ਸ਼ਾਰਪ ਐਜ ਵੈਪਨ ਦੇ ਨਾਲ ਉੱਤੇ ਹਮਲਾ ਕਰਦੇ ਹੋਏ ਜਿਹੜਾ ਹੈਗਾ ਉਹਦਾ ਕਤਲ ਕਰ ਦਿੰਦਾ ਹੈਗਾ। ਤੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਤੇ ਇੱਕ ਬਲਾਈਂਡ ਮਰਡਰ ਕੇਸ ਨੂੰ ਬੜੇ ਸ਼ਾਰਟ ਸਪੈਨ ਆਫ ਟਾਈਮ 'ਚ, ਕਿਉਂਕਿ ਕਾਫੀ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਔਰ ਕਲੂਜ਼ ਵਿੱਚ ਕੋਈ ਆ ਨਹੀਂ ਰਹੇ ਸੀਗੇ, ਤੇ ਟੈਕਨੀਕਲ ਸਪੋਰਟ ਤੇ ਸੀਸੀਟੀਵੀ ਕੈਮਰੇ ਦੇ ਐਨਾਲਿਸਿਸ ਤੇ ਸਪੋਰਟ ਦੇ ਨਾਲ ਕੁਝ ਜਿਹੜਾ ਹੈਗਾ ਸੋਰਸਸ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਇਹਨੂੰ ਟਰੇਸ ਕੀਤਾ ਹੈਗਾ। Thank you.
Sir, ਜਿਹੜਾ ਅਜੇ ਸੀਗਾ, ਉਹ ਕੰਮ ਕੀ ਕਰਦਾ ਸੀ ਕਿ ਉਹ ਸ਼ਾਦੀਸ਼ੁਦਾ ਸੀ?
ਨਹੀਂ, ਅਜੇ ਸ਼ਾਦੀਸ਼ੁਦਾ ਨਹੀਂ ਸੀਗਾ ਤੇ ਲਗਭਗ 25 ਕੁ ਸਾਲ ਦੀ ਉਮਰ ਇਹਦੀ ਸੀਗੀ ਤੇ ਐਜ਼ ਸੱਚ ਕੋਈ ਉਹ ਕੰਮ ਨਹੀਂ ਕਰਦਾ ਸੀਗਾ। ਉਹ ਗਿਆ ਵਾ ਸੀਗਾ ਆਪਣੇ ਸਹੁਰੇ, ਉੱਥੇ ਕੁਝ ਸਮਾਨ ਲੈਣ ਗਿਆ ਸੀਗਾ, ਸਿਸਟਰ ਦਾ ਸਮਾਨ ਸੀਗਾ। ਜਦੋਂ ਵਾਪਸ ਆਇਆ ਹੈਗਾ ਰਾਹ 'ਚ ਤੇ ਘਰ ਪਹੁੰਚਣ ਤੋਂ ਪਹਿਲਾਂ ਆਹ ਵਾਰਦਾਤ ਫਾਟਕ ਦੇ ਨੇੜੇ ਉਹਦੇ ਨਾਲ ਵਾਪਰੀ ਸੀ।